ਸਾਗਰ ਤੋਂ ਕਿਵੇਂ ਪਾਰ ਹੋਈਏ? ਹੁਣ ਗੁਰੂ ਨਾਨਕ ਸਮਝਾਉਂਦੇ ਨੇ, ਜੈਸੇ ਜਲ ਮੇ ਕਮਲ ਨਿਰਾਲਮ ਮੁਰਗਾਈ ਨੇ ਸਾਣੇ, ਸ਼ਬਦ ਸੁਰਤ ਭਉ ਸਾਗਰ ਤਰੀਏ ਨਾਨਕ ਨਾਮ ਵਖਾਣੇ। ਰਹੇ ਇਕਾਂਤ ਏਕੋ ਮਨ ਵਸਿਆ ਆਸਾ ਮਾਇ ਨਿਰਾਸੋ, ਅਗਮ ਅਗੋਚਰ ਦੇਖ ਦਿਖਾਏ ਨਾਨਕ ਤਾਂ ਕਾ ਦਾਸੋ। ਜਿਸ ਤਰ੍ਹਾਂ ਜਲ ਦੇ ਵਿੱਚ ਕਮਲ ਹੈ, ਪਾਣੀ ਵੱਧਦਾ ਹੈ ਤੇ ਹੋਰ ਉੱਪਰ ਉੱਠਦਾ ਹੈ, ਡੁੱਬਦਾ ਨਹੀਂ ਹੈ। ਘਰ ਦੇ ਵਿੱਚ ਪਦਾਰਥ ਵਧਣ, ਪ੍ਰਭਤਾ ਵਧੇ, ਤਾਕਤ ਵਧੇ, ਸੰਪਦਾ ਵਧੇ, ਮਨੁੱਖ ਤੇ ਡੁੱਬ ਜਾਂਦਾ ਹੈ, ਕਮਲ ਨਹੀਂ ਡੁੱਬਦਾ ਪਾਣੀ 'ਚ। ਠੀਕ ਹੈ, ਪਦਾਰਥ ਸਾਡੀ ਜ਼ਿੰਦਗੀ ਹੈ, ਪਾਣੀ ਕਮਲ ਦੀ ਜ਼ਿੰਦਗੀ ਹੈ। ਪਦਾਰਥਾਂ ਤੋਂ ਬਿਨਾਂ ਅਸੀਂ ਜੀ ਨਹੀਂ ਸਕਦੇ, ਪਰ ਪਦਾਰਥਾਂ 'ਚ ਜੀਵੀਏ ਡੁੱਬੀਏ ਤੇ ਨਾ ਨਾ ਪਰਿਵਾਰ ਦੇ 'ਚ ਜੀਵੀਏ ਡੁੱਬੀਏ ਤੇ ਨਾ। ਕੋਈ ਪਰਿਵਾਰ ਦੇ 'ਚ ਡੁੱਬ ਗਿਆ, ਕੋਈ ਪਦਾਰਥਾਂ 'ਚ ਡੁੱਬ ਗਿਆ, ਕੋਈ ਧਨ ਸੰਪਦਾ 'ਚ ਡੁੱਬ ਗਿਆ। ਜੀਵੀਏ ਪਾਣੀ ਦੇ 'ਚ ਕਮਲ ਦੀ ਤਰ੍ਹਾਂ, ਡੁੱਬੀਏ ਨਾ ਪਾਣੀ ਦੇ 'ਚ ਕਮਲ ਦੀ ਤਰ੍ਹਾਂ। ਜੈਸੇ ਜਲ ਮੇ ਕਮਲ ਨਿਰਾਲਮ ਮੁਰਗਾਈ ਨੇ ਸਾਣੇ, ਜੈਸੇ ਮੁਰਗਾਬੀ ਨੇ ਸਾਣੇ। ਸਣਨਾ ਕਹਿੰਦੇ ਨੇ ਭਿੱਜਣ ਨੂੰ, ਰਾਜਸਥਾਨੀ ਭਾਸ਼ਾ ਹੈ। ਮੀਂਹ ਦੇ 'ਚ ਕੋਈ ਭਿੱਜ ਜਾਏ, ਰਾਜਸਥਾਨ ਦੇ 'ਚ ਕਹਿੰਦੇ ਨੇ ਜਾਂ ਤਾਂ ਸਣ ਗਏ ਹੋ, ਸਣ ਗਏ ਹੋ, ਵੀ ਇਹ ਤੇ ਭਿੱਜ ਗਏ। ਭਿੱਜੇ ਨੂੰ ਕਹਿੰਦੇ ਨੇ ਜਾਂ ਤਾਂ ਸਣ ਗਏ ਹੋ। ਅੱਜ ਵੀ ਕਹਿੰਦੇ ਨੇ, ਅੱਜ ਵੀ ਇਸ ਤਰ੍ਹਾਂ ਹੈ। ਮੁਰਗਾ ਹੀ ਨੇ ਸਾਣੇ, ਦੂਜੀ ਦਲੀਲ ਜੋ ਗੁਰੂ ਨਾਨਕ ਨੇ ਦਿੱਤੀ ਹੈ, ਮੁਰਗਾਬੀ ਰਿਜ਼ਕ ਦੀ ਖਾਤਰ ਕਈ ਦਫਾ ਡੁਬਕੀ ਤੇ ਲਾਂਦੀ ਹੈ, ਕਮਲ ਡੁੱਬਦਾ ਨਹੀਂ। ਇਹ ਪਹਿਲਾ ਪਹਿਲੀ ਦਲੀਲ। ਦੂਜੀ, ਮੁਰਗਾਬੀ ਦੀ ਡੁੱਬਦੀ ਤੇ ਹੈ, ਗੋਤਾ ਤੇ ਖਾ ਜਾਂਦੀ ਹੈ, ਬੜੀ ਜੋ ਹੈ ਗਹਿਰੇ ਤਲ ਤੇ ਚਲੀ ਜਾਂਦੀ, ਕਿਉਂਕਿ ਛੋਟੀਆਂ ਛੋਟੀਆਂ ਮੱਛੀਆਂ ਉਸਦਾ ਰਿਜ਼ਕ ਹੈ। ਬਹੁਤ ਥੱਲੇ ਚਲੀ ਜਾਂਦੀ ਹੈ, ਗਰਕ ਤੇ ਹੋ ਜਾਂਦੀ ਹੈ, ਡੁੱਬ ਤੇ ਜਾਂਦੀ ਹੈ, ਪਰ ਉਹਦੇ ਪੰਖ ਭਿੱਜਦੇ ਨਹੀਂ ਨੇ, ਭਿੱਜਦੀ ਨਹੀਂ, ਫਿਰ ਉੱਪਰ ਆ ਜਾ। ਰਿਜ਼ਕ ਦੀ ਖਾਤਰ ਹੋ ਸਕਦਾ ਕਿਸੇ ਮਨੁੱਖ ਦਾ ਗੋਤਾ ਲੱਗ ਜਾਏ, ਡੁੱਬ ਜਾਏ, ਤਿੰਨ ਚਾਰ ਦਿਨ Nitnem ਨਹੀਂ ਹੋ ਸਕਿਆ ਕਿਧਰੇ ਸਫ਼ਰ ਵਿੱਚ, ਜਾਂ ਬਿਮਾਰ ਹੋ ਗਿਆ, ਜਾਂ ਕੋਈ ਹੋਰ ਸਮੱਸਿਆ ਖੜੀ ਹੋ ਗਈ, ਨਹੀਂ ਕਰ ਸਕਿਆ, ਜਾਂ ਇੱਕ ਦੋ ਦਿਨ ਅੰਮ੍ਰਿਤ ਵੇਲੇ ਨਹੀਂ ਉੱਠ ਸਕਿਆ, ਜਾਂ ਇੱਕ ਦੋ ਦਿਨ ਸਤਸੰਗ ਦੇ ਚ ਨਹੀਂ ਆ ਸਕਿਆ, ਰਿਜ਼ਕ ਕਰਕੇ ਐਸੀ ਡੁਬਕੀ ਲੱਗ ਗਈ, ਇੱਕ ਦੋ ਦਿਨ ਨਹੀਂ Nitnem ਹੋ ਸਕਿਆ। ਭਾਵੇਂ ਨਹੀਂ ਹੋਇਆ, ਡੁੱਬਿਆ, ਫਿਰ ਉੱਪਰ ਆ ਜਾਂਦਾ, ਭਿੱਜਦਾ ਨਹੀਂ ਹੈ। ਔਰ ਗੈਰਹਾਜ਼ਰੀ ਦੇ ਅਸਰ ਨੂੰ ਇੱਕਦਮ ਧੋ ਦਿੰਦਾ ਹੈ, ਫਿਰ ਜਪ ਤਪ ਕਰਕੇ ਤਿਆਰ ਬਰ ਤਿਆਰ ਹੋ ਜਾਂਦਾ ਹੈ, ਫਿਰ ਸਫੁਰਤੀ ਆ ਜਾਂਦੀ ਹੈ, ਡੁੱਬਦਾ ਨਹੀਂ ਹੈ। ਇਹ ਦੋ ਦਲੀਲਾਂ ਦਿੱਤੀਆਂ। ਕਮਲ ਡੁੱਬਦਾ ਹੀ ਨਹੀਂ ਹੈ, ਮੁਰਗਾਬੀ ਡੁੱਬਦੀ ਤੇ ਹੈ, ਭਿੱਜਦੀ ਨਹੀਂ, ਉੱਪਰ ਆ ਜਾਂਦੀ ਹੈ। ਇੱਕ ਤੇ ਕਮਲ ਦੀ ਤਰ੍ਹਾਂ ਡੁੱਬਦਾ ਹੀ ਨਹੀਂ, ਚਾਹੇ ਕਿਤਨੀ ਧਨ ਸੰਪਦਾ ਵੱਧ ਜਾਏ, ਚਾਹੇ ਕਿਤਨੀ ਮਸਰੂਫ ਮਸਰੂਫੀਅਤ ਵੱਧ ਜਾਏ, ਰੱਬੀ ਚਿੰਤਨ ਨਹੀਂ ਭੁੱਲਦਾ। ਦੂਜਾ, ਕਦੀ ਕਦਾਈ ਨਾਗਾ ਪੈ ਜਾਂਦਾ ਹੈ, ਡੁੱਬ ਜਾਂਦਾ ਹੈ ਰਿਜ਼ਕ ਦੀ ਖਾਤਰ, ਲੇਕਿਨ ਫਿਰ ਉੱਪਰ ਆ ਜਾਂਦਾ, ਭਿੱਜਦਾ ਨਹੀਂ ਹੈ, ਡੁੱਬਦਾ ਨਹੀਂ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੇ ਸਾਣੇ। ਪਰ ਇਹ ਕਿਸ ਤਰ੍ਹਾਂ ਕਰੀਏ? ਸ਼ਬਦ ਸੁਰਤ ਭਉ ਸਾਗਰ ਤਰੀਏ, ਨਾਨਕ ਨਾਮ ਬਖਾਣੇ। ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜੀਏ। ਸੁਰਤ ਤੋਂ ਮੁਰਾਦ ਸਰੋਤ। ਸੁਰਤ ਦੇ ਤਿੰਨ ਅਰਥ ਨੇ: ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੋੜਨਾ। ਇਹ ਤੇ ਸਰੋਤ ਹੈ, ਸਰਵਨ ਤੋਂ ਬਣਿਆ, ਇਹ ਤੇ ਸੁਰਤ ਦੇ ਚ ਹੈ, ਸੁਣ ਰਿਹਾ ਹੈ। ਤੇ ਜੇ ਸੁਣ ਰਿਹਾ ਹੈ, ਇਹ ਸੁਰਤ ਦੇ ਚ ਹੈ, ਤਾਂ ਸੁਰਤ ਆ ਜਾਏਗੀ, ਸਮਝ ਆ ਜਾਏਗੀ। ਸੁਰਤ ਦੇ ਅਰਥ ਹੁਣ ਸਮਝ। ਇਹ ਤੇ ਸੁਰਤ ਦੇ ਚ ਹੈ, ਸੁਣ ਰਿਹਾ ਹੈ, ਸੁਰਤ ਸੁਣਨਾ, ਸੁਰਤ ਸਮਝਣਾ। ਅਗਰ ਸੁਰਤ ਆ ਗਈ ਹੈ, ਸਮਝ ਆ ਗਈ ਹੈ, ਤਾਂ ਸੁਰਤ ਇੱਕ ਦਿਨ ਜੁੜ ਜਾਏਗੀ। ਹੁਣ ਸੁਰਤ ਦੇ ਜੁੜਨ ਦਾ ਮਤਲਬ ਹੈ ਧਿਆਨ ਜੁੜ ਗਿਆ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਸੁਰਤ ਸ਼ਬਦ ਨਾਲ ਜੋੜੇ, ਸਰੋਤਾ ਬਣੇ। ਜ਼ਬਾਨ ਗਾਇਨ ਕਰ ਰਹੀ ਹੁੰਦੀ ਹੈ ਜਪਜੀ ਸਾਹਿਬ, ਮਨ ਤੇ ਸੁਣਦਾ ਹੀ ਨਹੀਂ, ਸਰੋਤਾ ਬਣਦਾ ਹੀ ਨਹੀਂ। ਸੁਖਮਨੀ ਸਾਹਿਬ ਪੜ੍ਹ ਰਹੇ, ਮਨ ਤੇ ਸੁਣਦਾ ਹੀ ਨਹੀਂ, ਤੇ ਜੇ ਸੁਣਦਾ ਹੀ ਨਹੀਂ ਤੇ ਸੁਖਮਨੀ ਸਾਹਿਬ ਅੰਦਰ ਜਾਂਦੀ ਹੀ ਨਹੀਂ, ਕੁਛ ਵੀ ਨਹੀਂ ਜਾਂਦੀ, ਹਿਰਦਾ ਖਾਲੀ ਦਾ ਖਾਲੀ ਰਹਿ ਜਾਂਦਾ। ਸਰੋਤਾ ਹੋਣਾ ਬੜੀ ਵੱਡੀ ਗੱਲ ਹੈ। ਜੈਸੇ ਜੈਸੇ ਬਾਣੀ ਅੰਦਰ ਜਾਏਗੀ, ਸੁਣਦੇ ਹਾਂ, ਅੰਦਰੋਂ ਪਾਪ ਨਿਕਲਣਗੇ, ਅੰਦਰੋਂ ਸੰਤਾਪ ਨਿਕਲੇਗਾ, ਅੰਦਰੋਂ ਦੁੱਖ ਨਿਕਲੇਗਾ। ਨਾਨਕ ਭਗਤਾਂ ਸਦਾ ਵਿਗਾਸ ਸੁਣੀਏ, ਦੁੱਖ ਪਾਪ ਕਾ ਨਾਸ। ਇਹ ਤੇ ਸਭ ਨਾਸ ਹੋਣਗੇ। ਜੈਸੇ ਜਲ ਮੇ ਕਮਲ ਨਿਰਾਲਮ ਮੁਰਗਾਈ ਨੇ ਛਾਣੇ, ਸ਼ਬਦ ਸੁਰਤ ਭਉ ਸਾਗਰ ਤਰੀਏ, ਨਾਨਕ ਨਾਮ ਵਖਾਣੇ। ਪਰ ਇਹ ਕਿਵੇਂ ਕਰੀਏ? ਇਤਨੀਆਂ ਇੱਛਾਵਾਂ ਨੇ, ਆਸਾਵਾਂ ਨੇ, ਸਮੱਸਿਆਵਾਂ ਨੇ, ਇਹ ਚਰਪਟ ਦਾ ਪ੍ਰਸ਼ਨ ਹੈ, ਕਿਵੇਂ ਕਰੀਏ? ਰਹੇ ਇਕਾਂਤੇ ਕੋ ਮਨ ਵਸਿਆ, ਆਸਾ ਮਾਇ ਨਿਰਾਸੋ, ਅਗਮ ਅਗੋਚਰ ਦੇਖ ਦਿਖਾਏ, ਨਾਨਕ ਤਾਂ ਕਾ ਦਾਸੋ। ਪ੍ਰਥਮ ਇਕਾਂਤ ਦੇ ਵਿੱਚ ਬੈਠ ਕੇ ਇਹ ਸਾਧਨਾ ਜਪ ਦੀ ਕਰਨੀ ਚਾਹੀਦੀ। ਇਹ ਸਮੂਹਕ ਬੰਦਗੀ, ਕਥਾ ਕੀਰਤਨ ਸੁਣਨਾ, ਵਾਹਿਗੁਰੂ ਮੰਤਰ ਦਾ ਜਪ ਅੰਮ੍ਰਿਤ ਵੇਲੇ ਇਕੱਲੇ ਬੈਠ ਕੇ ਕਰਨਾ। ਜੈਸੇ ਘਰ ਦੇ ਸਾਡੇ ਕਿਚਨ ਹੈ, ਰਸੋਈ ਹੈ, ਭੋਜਨ ਬਣਦਾ ਹੈ, ਇਸ ਤਰ੍ਹਾਂ ਦੋ ਚਾਰ ਫੁੱਟ ਜਗ੍ਹਾ ਹੋਵੇ ਜਿੱਥੇ ਬੈਠ ਕੇ ਰੋਜ਼ ਵਾਹਿਗੁਰੂ ਮੰਤਰ ਦਾ ਜਪ ਕਰੀਏ। ਅਗਰ ਰੋਜ਼ ਰੋਜ਼ ਉਸੇ ਇੱਕੇ ਜਗ੍ਹਾ ਤੇ ਜਪ ਹੋਵੇਗਾ, ਜਗ੍ਹਾ ਚਾਰਜ ਹੋ ਜਾਏਗੀ। ਦੁਸ਼ਟ ਬੰਦਾ ਵੀ ਅਗਰ ਉੱਥੇ ਬੈਠਿਆ ਤਾਂ ਉਹਦੀ ਜ਼ਬਾਨ ਚੋਂ ਵਾਹਿਗੁਰੂ ਨਿਕਲ ਜਾਏਗਾ, ਉਸ ਜਗ੍ਹਾ ਦਾ ਅਸਰ ਹੋਵੇਗਾ। ਇਹ ਹਰ ਘਰ ਦੇ 'ਚ ਹੋਣੀ ਚਾਹੀਦੀ। ਸਰੀਰ ਦੇ ਭੋਜਨ ਵਾਸਤੇ ਜੇ ਅਸੀਂ ਰਸੋਈ ਬਣਾ ਲੈਂਦੇ ਹਾਂ, ਆਤਮਾ ਦੇ ਭੋਜਨ ਵਾਸਤੇ ਵੀ ਦੋ ਚਾਰ ਫੁੱਟ ਜਗ੍ਹਾ ਚਾਹੀਦੀ ਹੈ।
ਇਤਨਾ ਜਗ੍ਹਾ ਚਾਹੀਦੀ, ਪਰ ਇਹਦੀ ਫਿਕਰ ਹੀ ਕੋਈ ਨਹੀਂ, ਕਿਸੇ ਘਰ 'ਚ ਕੋਈ ਨਹੀਂ। ਜਿਹਦੇ ਘਰ 'ਚ ਹੈ ਭਾਗਾਂ ਵਾਲੇ, ਤੇ ਕਈਆਂ ਨੇ ਰਸੋਈ ਤੇ ਬਣਾਈ ਹੋਈ, ਬਣਾਉਂਦੇ ਕੱਖ ਵੀ ਨਹੀਂ, ਉੱਥੇ ਭਜਨ ਨਹੀਂ ਕਰਦੇ, ਜਪ ਤੇ ਕਰਦੇ ਹੀ ਨਹੀਂ। ਰਹੇ ਇਕਾਂਤ ਏਕੋ ਮਨ ਵਸਿਆ ਆਸਾ ਮਾਇ ਨਿਰਾਸੋ। ਇਤਨੀਆਂ ਇੱਛਾਵਾਂ ਨੇ, ਇਤਨੀਆਂ ਆਸਾਂ ਨੇ, ਕਿਵੇਂ ਜੀਵੀਏ, ਕਿਵੇਂ ਭਉ ਸਾਗਰ ਨੂੰ ਪਾਰ ਕਰੀਏ? ਗੁਰੂ ਨਾਨਕ ਦੇਵ ਜੀ ਦੱਸਦੇ ਨੇ ਆਸਾ ਮਾਇ ਨਿਰਾਸੋ। ਰਾਮਕਲੀ ਰਾਗ ਦੇ ਵਿੱਚ ਹੋਰ ਕਈ ਸ਼ਬਦ ਨੇ। ਆਸਾ ਮਾਇ ਨਿਰਾਸ ਵਲਾਏ ਨੇਚੋ ਨਾਨਕ ਕਰਤੇ ਪਾਏ। ਨਿਸ਼ਚੈ ਕਰਕੇ ਜਾਣੋ ਉਸ ਨੂੰ ਕਰਤੇ ਪੁਰਖ ਦੀ ਪ੍ਰਾਪਤੀ ਹੋ ਜਾਂਦੀ। ਕਿਸ ਨੂੰ? ਜੋ ਆਸਾ ਦੇ ਵਿੱਚ ਨਿਰਾਸ਼ ਹੋ ਕੇ ਰਹਿੰਦਾ ਹੈ। ਤੇ ਆਸਾ ਦੇ ਵਿੱਚ ਨਿਰਾਸ਼ ਕਿਸ ਤਰ੍ਹਾਂ ਰਹੀਏ? ਆਸਾ ਪੂਰੀ ਹੋ ਗਈ ਹੈ ਤੇ ਮਨੁੱਖ ਨੂੰ ਇਹ ਸਮਝਣਾ ਚਾਹੀਦਾ ਹੈ ਇਸ ਵਾਸਤੇ ਪੂਰੀ ਹੋਈ ਹੈ, ਪਰਮਾਤਮਾ ਦੀ ਆਸਾ ਵੀ ਇਹੀ ਸੀ, ਉਹ ਵੀ ਇਹੀ ਚਾਹੁੰਦਾ ਸੀ, ਉਹਦੀ ਇੱਛਾ ਵੀ ਇਹੀ ਸੀ, ਤਾਂ ਪੂਰੀ ਹੋਈ ਹੈ। ਮੇਰੀ ਇੱਛਾ ਇਸ ਕਰਕੇ ਪੂਰੀ ਹੋਈ ਹੈ ਕਿ ਪਰਮਾਤਮਾ ਦੀ ਇੱਛਾ ਵੀ ਇਹੀ ਸੀ, ਤਾਂ ਪੂਰੀ ਹੋਈ ਹੈ। ਤੇ ਜੇ ਮੇਰੀ ਇੱਛਾ ਨਹੀਂ ਪੂਰੀ ਹੋਈ ਕੋਈ, ਤਾਂ ਮੈਂ ਇੱਛਾ ਬੜੀ ਕੀਤੀ, ਤਾਂ ਫਿਰ ਸਮਝ ਲੈਣਾ ਚਾਹੀਦਾ ਪਰਮਾਤਮਾ ਦੀ ਇੱਛਾ ਕੁਝ ਹੋਰ ਹੈ, ਉਹਦੀ ਰਜ਼ਾ 'ਚ ਰਾਜ਼ੀ ਰਹਿਣਾ ਚਾਹੀਦਾ। ਇਹ ਢੰਗ ਹੈ। ਸਾਰੀਆਂ ਇੱਛਾਵਾਂ ਸਾਡੀਆਂ ਨਹੀਂ ਪੂਰੀਆਂ ਹੁੰਦੀਆਂ, ਕਿਸੇ ਦੀਆਂ ਵੀ ਨਹੀਂ ਹੁੰਦੀਆਂ। ਇਹ ਵੀ ਮੈਂ ਅਰਜ਼ ਕਰਾਂ, ਇੱਕ ਇੱਛਾ ਪੂਰੀ ਹੋ ਜਾਏ, ਦਸ ਵੀਹ ਇੱਛਾਵਾਂ ਜਨਮ ਲੈ ਜਾਂਦੀਆਂ ਨੇ।